ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਅਕਾਸ਼ਦੀਪ ਸ਼ਰਮਾ। ਵਿਦਿਆਰਥੀਆਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਆਪਾਂ ਪੰਜਾਬ ਦੇ ਇਤਿਹਾਸ ਦੀ ਸ਼ੁਰੂ ਤੋਂ ਹੀ ਇੱਕ ਲੜੀ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੇ ਇਤਿਹਾਸ ਨੂੰ 1469 ਤੋਂ 1799 ਦੇ ਪਹਿਲੇ ਭਾਗ ਦੇ ਵਿੱਚ ਵੰਡਿਆ ਹੈ। ਠੀਕ ਹੈ ਜੀ, ਦੋ ਭਾਗਾਂ ਦੇ ਵਿੱਚ ਕਰਾਂਗੇ ਅਸੀਂ, 1469 ਤੋਂ 1799, ਜਾਣੀ ਕਿ 1400, ਇੱਕ ਮਿੰਟ ਜੀ, ਮਾਫ ਕਰਨਾ, ਹਾਂਜੀ, 1469 ਤੋਂ 1799, ਠੀਕ ਹੈ ਜੀ, ਤੇ ਫਿਰ 1799 ਤੋਂ 1966 ਤੱਕ ਦੇ ਪੰਜਾਬ ਦੇ ਇਤਿਹਾਸ ਦੀ ਅਸੀਂ ਜਿਹੜੀ ਹੈ ਚਰਚਾ ਕਰਾਂਗੇ। ਤੇ ਇਸ ਸਮੇਂ ਦੇ ਇਤਿਹਾਸ ਦੇ ਵਿੱਚੋਂ ਹੀ ਮੁੱਖ ਤੌਰ 'ਤੇ ਪੰਜਾਬ ਦੀਆਂ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਪ੍ਰਸ਼ਨ ਨੇ ਜਿਹੜੇ ਪੁੱਛੇ ਜਾਂਦੇ ਨੇ। ਠੀਕ ਹੈ ਜੀ। ਹੁਣ ਆਪਣੇ ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ ਚੈਨਲ 'ਤੇ ਇੱਕ ਪਲੇਲਿਸਟ ਦੇ ਵਿੱਚ ਅਲੱਗ ਤੋਂ ਜਿਹੜਾ ਹੈ ਬਣਾਇਆ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ, ਜਿੱਥੇ ਸਿਲਸਿਲੇਵਾਰ ਵੀਡੀਓਜ਼ ਪੈ ਰਹੀਆਂ ਨੇ। ਇਸ ਤੋਂ ਪਹਿਲਾਂ ਇਹਦੇ ਨਾਲ ਸੰਬੰਧਿਤ 3 ਜਾਂ 4 ਵੀਡੀਓਜ਼ ਅਪਲੋਡ ਹੋ ਚੁੱਕੀਆਂ ਨੇ। ਉਹ ਲੜੀ ਕਾਫੀ ਸਮੇਂ ਦੀ ਮੇਰੇ ਕੁਛ ਰੁਝੇਵੇਂ ਸਨ, ਰੁਕੀ ਹੋਈ ਸੀ। ਹੁਣ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਸਿਲਸਿਲੇਵਾਰ, ਜਿੱਥੋਂ ਲੜੀ ਖਤਮ ਹੋਈ ਸੀ ਉਸ ਦਾ ਅਗਲਾ ਚੈਪਟਰ ਕਰ ਰਹੇ ਹਾਂ। ਆਪਾਂ ਕਰ ਰਹੇ ਹਾਂ ਪੰਜਾਬ ਦੇ ਇਤਿਹਾਸ ਦੇ ਸੋਮੇ। ਠੀਕ ਹੈ ਜੀ। ਅਸੀਂ ਪਹਿਲਾਂ ਕੀਤਾ ਸੀ ਆਦਿ ਗ੍ਰੰਥ, ਜਾਣੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਨੂੰ ਪੰਜਾਬ ਦੇ ਬਾਰੇ ਇਤਿਹਾਸਕ ਸੋਮੇ ਦੇ ਤੌਰ 'ਤੇ ਵੀ ਆਦਿ ਗ੍ਰੰਥ ਸਾਹਿਬ ਦੇ ਵਿੱਚੋਂ ਕੀ ਜਾਣਕਾਰੀ ਮਿਲਦੀ ਹੈ। ਫਿਰ ਆਪਾਂ ਕੀਤਾ ਸੀ ਭਾਈ ਅੱਗੇ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਵੀ ਜਿਹੜੀਆਂ ਭਾਈ ਗੁਰਦਾਸ ਦੀਆਂ ਵਾਰਾਂ ਨੇ ਉਹਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਹੈ ਉਹਨਾਂ ਸੋਮਿਆਂ ਪੰਜਾਬ ਬਾਰੇ ਕੀ ਜਾਣਕਾਰੀ ਮਿਲਦੀ ਹੈ। ਜਿਹੜੀ ਭਾਈ ਗੁਰਦਾਸ ਦੀਆਂ ਵਾਰਾਂ ਨੇ ਉਹ ਇਤਿਹਾਸਕ ਸੋਮਿਆਂ ਦੇ ਤੌਰ 'ਤੇ ਐਜ ਏ ਹਿਸਟੋਰੀਕਲ ਰਿਸੋਰਸ ਜਿਹੜੀ ਹੈ ਪੰਜਾਬ ਬਾਰੇ ਸਾਨੂੰ ਉਹਨਾਂ 'ਚੋਂ ਕੀ ਜਾਣਕਾਰੀ ਮਿਲਦੀ ਹੈ। ਹੁਣ ਉਸ ਤੋਂ ਅੱਗੇ ਆਉਂਦਾ ਜੀ ਦਸਮ ਗ੍ਰੰਥ। ਦਸਮ ਗ੍ਰੰਥ, ਠੀਕ ਹੈ ਜੀ। ਦਸਮ ਗ੍ਰੰਥ ਵਿਦਿਆਰਥੀਆਂ ਨੂੰ ਪਤਾ ਹੋਵੇਗਾ ਦਸਮ ਗ੍ਰੰਥ ਕੀ ਹੈ ਜੀ। ਦਸਮ ਗ੍ਰੰਥ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਅਤੇ ਉਹਨਾਂ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਦਾ ਸੰਗ੍ਰਹਿ ਹੈ ਜੀ। ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੀਆਂ ਦਰਬਾਰੀ ਜਿਹੜੇ ਕਵੀ ਸੀ, ਉਹਨਾਂ ਦੇ 52 ਦਰਬਾਰੀ ਕਵੀ ਸੀ, ਉਹਨਾਂ ਦੀਆਂ ਰਚਨਾਵਾਂ ਦਾ ਸੰਗ੍ਰਹਿ ਹੈ।
ਠੀਕ ਹੈ ਜੀ। ਤੇ ਇਹ ਮਤਲਬ ਕਿ ਕੀ ਹੈ, ਜਿਹੜਾ ਦਸਮ ਗ੍ਰੰਥ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਤੇ ਉਹਨਾਂ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਦਾ ਸੰਗ੍ਰਹਿ ਹੈ। ਮਤਲਬ ਕਿ ਆਪਾਂ ਕਹਿ ਸਕਦੇ ਹਾਂ collection of works by Gobind Singh Sahib and his court poets. ਠੀਕ ਹੈ। ਤੇ ਇਸ ਦਾ ਸੰਪਾਦਨ ਕਿਸ ਨੇ ਕੀਤਾ ਸੀਗਾ? ਐਡੀਟਿੰਗ ਜਿਹੜੀ ਹੈ ਇਸ ਦੀ ਕਿਸ ਨੇ ਕੀਤੀ ਸੀ ਗ੍ਰੰਥ ਨੇ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੋਪਰ ਹੱਥ ਲਿਖਤ ਨਹੀਂ ਹੈ ਸਾਰਾ, ਇਸ ਦੀ ਐਡੀਟਿੰਗ ਕੀਤੀ, ਇਸ ਨੂੰ ਸੰਪਾਦਨ ਕੀਤਾ ਕਿਵੇਂ? ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ। ਇਹ ਗੱਲ ਯਾਦ ਰੱਖਣੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਦੌਰਾਨ ਨਹੀਂ ਸੀ ਇਹ ਗ੍ਰੰਥ ਜਿਹੜਾ ਹੈਗਾ ਅੱਗੇ ਆਇਆ ਬਣ ਕੇ ਛਪ ਕੇ। ਮਤਲਬ ਕਿ ਇਹ ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦੇ ਪਿਆਰੇ ਸਿੱਖ ਭਾਈ ਮਨੀ ਸਿੰਘ ਨੇ ਸੰਪਾਦਨ ਕੀਤਾ ਸੀ। ਠੀਕ ਹੈ ਜੀ। ਮਤਲਬ ਕਿ after the death of Guru Gobind Singh Ji, his beloved Sikh brother Mani Singh. ਠੀਕ ਹੈ ਜੀ। After the death of Guru Gobind Singh, ਜਿਹੜਾ ਦਸਮ ਗ੍ਰੰਥ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੇ ਹੈਗੀ ਹੈ ਜੀ ਜੋਤੀ ਜੋਤ ਸਮਾਉਣ ਤੋਂ ਬਾਅਦ ਹੈ ਜੋ ਮਤਲਬ ਕਿ ਇਹਦਾ ਸੰਪਾਦਨ ਕੀਤਾ ਸੀਗਾ। ਠੀਕ ਹੈ ਜੀ। ਸੋ ਇਹ ਕੁੱਲ ਕਿੰਨੇ ਗ੍ਰੰਥਾਂ ਦਾ ਸੰਗ੍ਰਹਿ ਹੈ? ਜਿਹੜਾ ਦਸਮ ਗ੍ਰੰਥ ਹੈ, ਕਹਿੰਦੇ ਕੁੱਲ ਕਿੰਨੇ ਗ੍ਰੰਥਾਂ ਦਾ ਸੰਗ੍ਰਹਿ ਹੈ? This is a collection of how many text? ਕਿੰਨੇ ਦਾ ਹੈ ਜੀ? 18 ਗ੍ਰੰਥਾਂ ਦਾ, 18। ਜਿਹੜਾ ਦਸਮ ਗ੍ਰੰਥ ਹੈ ਨਾ, ਉਹਦੇ ਵਿੱਚ 18 ਗ੍ਰੰਥਾਂ ਦਾ ਇਹ ਸੰਗ੍ਰਹਿ ਹੈ। ਇਹਨਾਂ ਦੇ ਵਿੱਚੋਂ ਜਿਹੜੇ ਮੁੱਖ ਹਨ, ਉਹ ਤੁਹਾਡੇ ਸਾਹਮਣੇ ਹਨ ਜੀ। ਦੇਖੋ, ਨੰਬਰ 1 ਜਾਪ ਸਾਹਿਬ ਹੋ ਗਿਆ, ਜਿਵੇਂ ਕਿ ਬਚਿੱਤਰ ਨਾਟਕ, ਨੰਬਰ 3 ਚੰਡੀ ਦੀ ਵਾਰ, ਠੀਕ ਹੈ ਜੀ, ਨੰਬਰ 4 ਅਕਾਲ ਉਸਤਤ, ਨੰਬਰ 5 ਗਿਆਨ ਪ੍ਰਬੋਧ, ਨੰਬਰ 6 ਬ੍ਰਹਮ ਅਵਤਾਰ, ਨੰਬਰ 7 ਸ਼ਬਦ ਹਜ਼ਾਰੇ, ਨੰਬਰ 8 ਰੁਦਰ ਅਵਤਾਰ, ਨੰਬਰ 9 ਜਫਰਨਾਮਾ ਅਤੇ ਸ਼ਸਤਰ ਨਾਮ ਮਾਲਾ। ਇਹ ਜਿਹੜੇ ਹੈਗੇ ਨੇ ਇਹਨਾਂ 18 ਗ੍ਰੰਥਾਂ ਦੇ ਵਿੱਚੋਂ ਮੁੱਖ ਗ੍ਰੰਥ ਨੇ ਜੀ। ਠੀਕ ਹੈ। ਸੋ ਜਿਹੜਾ ਦਸਮ ਗ੍ਰੰਥ ਹੈ, ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਦਾ ਅਤੇ ਉਹਨਾਂ ਦੇ ਦਰਬਾਰੀ ਕਵੀਆਂ ਦੀਆਂ ਰਚਨਾਵਾਂ ਦਾ ਸੰਗ੍ਰਹਿ ਹੈ ਅਤੇ ਇਸ ਨੂੰ ਜਿਹੜਾ ਹੈ ਸੰਪਾਦਨ ਕੀਤਾ ਸੀਗਾ ਉਹ after the death of Guru Gobind Singh Ji, ਇਹ ਉਹਨਾਂ ਦੇ ਜਿਹੜੇ ਹੈ ਪਿਆਰੇ ਸਿੱਖ ਭਾਈ ਮਨੀ ਸਿੰਘ ਜੀ ਨੇ ਜਿਹੜਾ ਹੈਗਾ ਸੀ ਉਹ ਗੁਰੂ ਗੋਬਿੰਦ ਸਿੰਘ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸੰਪਾਦਿਤ ਕੀਤਾ ਸੀ। ਇਹ ਗੱਲ ਯਾਦ ਰੱਖਣੀ ਹੈ ਜੀ। ਇਹ ਜਿਹੜੇ ਗ੍ਰੰਥ ਨੇ, ਜਿਹੜਾ ਮੈਂ ਉੱਪਰ ਦੱਸਿਆ ਵੀ ਇਹ ਇਹਨਾਂ 18 ਗ੍ਰੰਥਾਂ ਚੋਂ ਮੁੱਖ ਗ੍ਰੰਥ ਨੇ ਆ ਸਾਰੇ ਜਿਹੜੇ ਹੈਗੇ ਨੇ, ਇਹ ਗ੍ਰੰਥ ਮੁੱਖ ਤੌਰ 'ਤੇ ਨਾ ਚਾਰ ਵੱਖ ਵੱਖ ਭਾਸ਼ਾਵਾਂ ਚੋਂ ਲਿਖੇ ਗਏ ਨੇ। ਕਿਹੜੇ ਕਿਹੜੇ? ਜਿਵੇਂ ਉਦਾਹਰਨ ਦੇ ਤੌਰ 'ਤੇ ਨੰਬਰ 1 ਬ੍ਰਜ ਭਾਸ਼ਾ, ਨੰਬਰ 2 ਹਿੰਦੀ, ਨੰਬਰ 3 ਫਾਰਸੀ ਅਤੇ ਪੰਜਾਬੀ।
ਠੀਕ ਹੈ ਜੀ। ਬ੍ਰਜ, ਹਿੰਦੀ, ਫਾਰਸੀ ਤੇ ਪੰਜਾਬੀ ਭਾਸ਼ਾ ਦੇ ਵਿੱਚ ਮੁੱਖ ਤੌਰ 'ਤੇ ਜਿਹੜੇ ਇਹ 18 ਗ੍ਰੰਥਾਂ ਦਾ ਜਿਹੜਾ ਮੈਂ ਵੇਰਵਾ ਦਿੱਤਾ ਹੈ, ਉਹ ਲਿਖੇ ਗਏ ਨੇ। ਇਤਿਹਾਸਕ ਦ੍ਰਿਸ਼ਟੀ ਤੋਂ ਜੇ ਅਸੀਂ ਹਿਸਟੋਰੀਕਲ ਪੁਆਇੰਟ ਆਫ View ਤੋਂ ਦੇਖੀਏ ਤਾਂ ਇਹਨਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਗ੍ਰੰਥ ਹੈ ਬਚਿੱਤਰ ਨਾਟਕ ਅਤੇ ਜਫਰਨਾਮਾ। ਬਚਿੱਤਰ ਨਾਟਕ ਅਤੇ ਜਫਰਨਾਮਾ ਇਤਿਹਾਸਕ ਦ੍ਰਿਸ਼ਟੀ ਤੋਂ ਬੜੇ ਮਹੱਤਵਪੂਰਨ ਜਿਹੜੇ ਗ੍ਰੰਥ ਨੇ, ਜੋ ਕਿ ਦਸਮ ਗ੍ਰੰਥ ਦੇ ਵਿੱਚ ਨੇ। ਬਚਿੱਤਰ ਨਾਟਕ ਕੀ ਹੈ? ਜਿਹੜਾ ਬਚਿੱਤਰ ਨਾਟਕ ਹੈ, ਉਹ ਕੀ ਹੈ? ਹਾਂਜੀ, ਬਚਿੱਤਰ ਨਾਟਕ, ਬਚਿੱਤਰ ਨਾਟਕ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਹਿੰਦੀ ਭਾਸ਼ਾ ਦੇ ਵਿੱਚ ਲਿਖੀ ਹੋਈ ਅਧੂਰੀ ਆਤਮ ਕਥਾ। Bachittar Natak is incomplete autobiography of Guru Gobind Singh Ji, written in Hindi language. ਠੀਕ ਹੈ ਜੀ। Bachittar Natak is an incomplete autobiography of Guru Gobind Singh Ji. ਠੀਕ ਹੈ ਜੀ। And written in Hindi language, Hindi ਭਾਸ਼ਾ ਦੇ ਵਿੱਚ ਲਿਖੀ ਹੋਈ ਅਧੂਰੀ ਆਤਮ ਕਥਾ, ਐਨ ਇਨਕੰਪਲੀਟ ਆਟੋਬਾਇਓਗ੍ਰਾਫੀ। ਠੀਕ ਹੈ, ਕਿਸ ਦੀ? ਗੁਰੂ ਗੋਬਿੰਦ ਸਿੰਘ ਜੀ ਦੀ। ਐਂਡ ਬਚਿੱਤਰ ਨਾਟਕ, ਇਹਦੇ ਕੁੱਲ ਅਧਿਆਏ ਕਿੰਨੇ ਨੇ ਜੀ? It has total chapter 14, 14 chapter ਨੇ ਜੀ ਬਚਿੱਤਰ ਨਾਟਕ ਦੇ। ਤੇ ਬਚਿੱਤਰ ਨਾਟਕ ਦੇ ਵਿੱਚ ਖਾਸ ਵਰਣਨ ਕੀ ਹੈ? Bachittar play has a special description. ਕੀ ਹੈ ਜੀ? ਬੇਦੀ ਤੇ, ਨੰਬਰ 1 ਨੋਟ ਕਰ ਲਓ, ਬੇਦੀ ਤੇ ਸੋਢੀ ਜਾਤੀਆਂ ਦੇ ਪ੍ਰਾਚੀਨ ਇਤਿਹਾਸ ਬਾਰੇ। ਠੀਕ ਹੈ ਜੀ, about the ancient history of Bedi and Sodhi castes. Number 2, Guru Tegh Bahadur ji ਦੀ ਸ਼ਹੀਦੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜੀਵਨ ਘਟਨਾਵਾਂ ਬਾਰੇ ਬਚਿੱਤਰ ਨਾਟਕ ਦੇ ਵਿੱਚ ਖਾਸ ਤੌਰ ਤੇ ਜਿਹੜਾ ਹੈਗਾ ਜੀ ਉਹ ਵਰਣਨ ਹੈ। ਠੀਕ ਹੈ ਜੀ। ਹਾਂਜੀ, ਅੱਗੇ ਜੋ ਇਤਿਹਾਸਕ ਹਿਸਟੋਰੀਕਲ ਪੁਆਇੰਟ ਆਫ View ਤੋਂ ਦੂਸਰਾ ਮਹੱਤਵਪੂਰਨ ਗ੍ਰੰਥ ਹੈ ਦਸਮ ਗ੍ਰੰਥ ਦੇ ਵਿੱਚ, ਉਹ ਜਿਵੇਂ ਆਪਾਂ ਗੱਲ ਕੀਤੀ ਸੀ ਉੱਪਰ, ਜਫਰਨਾਮਾ। ਜਫਰਨਾਮਾ, ਜਫਰਨਾਮਾ ਦੀ ਰਚਨਾ ਗੁਰੂ ਜੀ ਨੇ ਕਿੱਥੇ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕਿੱਥੇ ਕੀਤੀ ਸੀ? ਹਾਂਜੀ, ਦੱਸੋ। Where did Guru Ji compose Zafarnama? Where did Guru Ji compose Zafarnama? Zafarnama ਦੀ ਰਚਨਾ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿੱਥੇ ਕੀਤੀ ਸੀ? ਦੀਨਾ ਨਾਮੀ ਸਥਾਨ ਤੇ। ਦੀਨਾ ਨਾਮੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮੇ ਦੀ ਰਚਨਾ ਕੀਤੀ ਸੀ। ਠੀਕ ਹੈ ਜੀ। And Zafarnama is in the language Persian language. Zafarnama ਜਿਸ ਭਾਸ਼ਾ ਵਿੱਚ ਹੈ, ਕਿਸ ਭਾਸ਼ਾ 'ਚ ਹੈ ਜੀ ਇਹ? ਫਾਰਸੀ ਭਾਸ਼ਾ ਦੇ ਵਿੱਚ ਹੈ। Zafarnama is in the language, in Persian language. ਠੀਕ ਹੈ ਜੀ। ਅੱਗੇ ਆਉਂਦਾ ਜੀ ਜ਼ਫਰਨਾਮਾ, ਜੋ ਗੁਰੂ ਗੋਬਿੰਦ ਸਿੰਘ ਜੀ ਦੀ ਹਿੰਮਤ, ਦਲੇਰੀ ਤੇ ਨਿਡਰਤਾ ਦਾ ਪ੍ਰਮਾਣ ਹੈ, ਮਿਲਦਾ ਹੈ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਹਿੰਮਤ, ਦਲੇਰੀ ਤੇ ਨਿਡਰਤਾ ਦਾ ਪ੍ਰਮਾਣ ਮਿਲਦਾ ਹੈ। ਉਹ ਸੰਬੋਧਨ ਕਿਸ ਨੂੰ ਹੈ? ਉਹ ਹੈਗਾ ਜੀ ਸੰਬੋਧਿਤ ਕਿਸ ਨੂੰ, ਮਤਲਬ ਕਿ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ? ਉਹ ਲਿਖਿਆ ਸੀ ਮੁਗਲ ਸਮਰਾਟ ਔਰੰਗਜ਼ੇਬ ਨੂੰ। ਠੀਕ ਹੈ ਜੀ, ਔਰੰਗਜ਼ੇਬ ਨੂੰ ਲਿਖਿਆ ਸੀ ਗੁਰੂ ਸਾਹਿਬ ਨੇ। ਠੀਕ ਹੈ ਜੀ, ਐਡਰੈਸਡ ਕੀਤਾ ਸੀ ਗੁਰੂ ਕਿਸ ਨੇ? ਔਰੰਗਜ਼ੇਬ ਨੂੰ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਸਪਸ਼ਟ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਤੂੰ ਜ਼ੁਲਮ ਦੀ ਹੱਦ ਕੀਤੀ ਹੈ ਔਰੰਗਜ਼ੇਬ, ਅਗਰ ਤੇਰੇ ਵਿੱਚ ਦਮ ਖਮ ਹੈ ਤਾਂ ਤੂੰ ਜੋ ਆਪਣੀਆਂ ਜ਼ੁਲਮ ਦੀਆਂ ਕਾਰਵਾਈਆਂ ਕੀਤੀਆਂ ਨੇ, ਇੰਨਾ ਅਨਿਆਂ ਕੀਤਾ, ਅੱਤਿਆਚਾਰ ਕੀਤਾ, ਉਹਨੂੰ ਅਗਰ ਤੂੰ ਸੁਣ ਸਕਦਾ ਤਾਂ ਆ ਮੈਨੂੰ ਆ ਕੇ ਬੈਠ ਮਿਲ। ਦੀਨਾ ਆਪਣਾ ਕਾਂਗੜ ਜਿਹੜਾ ਪਿੰਡ ਬਠਿੰਡੇ ਲਵੇ ਗੁਰੂ ਸਾਹਿਬ ਨੇ ਹੈ, ਉੱਥੇ ਮਿਲਣ ਲਈ ਕਿਹਾ ਸੀ ਉਹਨਾਂ ਨੇ। ਅਤੇ ਆ ਕਹਿੰਦਾ ਫਿਰ ਅਸੀਂ ਤੇਰੇ ਨਾਲ ਗੱਲਬਾਤ ਕਰਦੇ ਹਾਂ ਅਤੇ ਤੈਨੂੰ ਦੱਸਦੇ ਹਾਂ ਕਿ ਤੂੰ ਕਿਸ ਤਰ੍ਹਾਂ ਅੱਤਿਆਚਾਰ ਅਤੇ ਅਨਿਆਂ ਕੀਤਾ ਹੈ, ਤੂੰ ਸਾਡੇ ਨਾਲ ਆ ਕੇ ਫੇਸ ਟੂ ਫੇਸ ਗੱਲਬਾਤ ਕਰ। ਠੀਕ ਹੈ ਜੀ। ਚਲੋ, ਜ਼ਫਰਨਾਮਾ ਬਾਰੇ ਅਸੀਂ ਅੱਗੇ ਡਿਟੇਲ ਦੇ ਵਿੱਚ ਇਹਦੇ ਵੀ ਇੱਕ MCQ ਤਿਆਰ ਕੀਤਾ। ਜ਼ਫਰਨਾਮਾ ਦੇ ਨਾਲ ਸੰਬੰਧਿਤ ਵੀ ਕਈ ਪ੍ਰਸ਼ਨ ਆਉਂਦੇ ਨੇ ਪੇਪਰਾਂ ਦੇ ਵਿੱਚ, ਉਹ ਇਹਦਾ ਇੱਕ ਅਲੱਗ ਤੋਂ ਜਿਹੜਾ ਹੈ ਆਪਾਂ ਅਸੀਂ ਸਪੈਸ਼ਲ ਕਰਾਂਗੇ। ਅੱਗੇ ਚੱਲਦੇ ਹਾਂ ਜੀ। ਹੁਣ ਅੱਗੇ ਪੰਜਾਬ ਦੇ ਇਤਿਹਾਸ ਦਾ ਜਿਹੜਾ ਚੌਥਾ ਸੋਮਾ ਆਉਂਦਾ, ਉਹ ਆਉਂਦੇ ਜੀ ਹੁਕਮਨਾਮੇ। ਕੀ ਆਉਂਦਾ ਜੀ? ਉਹ ਆਉਂਦੇ ਆ ਹੁਕਮਨਾਮੇ। ਹਾਂਜੀ, ਪੰਜਾਬ ਦੇ ਇਤਿਹਾਸ ਦਾ ਚੌਥਾ ਸੋਮਾ ਹੈ ਹੁਕਮਨਾਮੇ। ਠੀਕ ਹੈ ਜੀ। The fourth source of the history of Punjab, ਹੁਕਮਨਾਮੇ। ਹੁਕਮਨਾਮੇ ਦਾ ਸ਼ਾਬਦਿਕ ਅਰਥ ਕੀ ਹੈ? ਹੁਕਮਨਾਮੇ ਦਾ ਸ਼ਾਬਦਿਕ ਅਰਥ ਕੀ ਹੈ? ਹੁਕਮਨਾਮਾ is literally means ਹੈ ਜੀ ਆਗਿਆ ਪੱਤਰ। ਠੀਕ ਹੈ ਜੀ, ਮੀਨਸ ਪਰਮਿਟ। ਓਕੇ, ਹੁਕਮਨਾਮੇ is literally means permit, ਆਗਿਆ ਪੱਤਰ। ਠੀਕ ਹੈ ਜੀ। ਆਪਣੇ ਗੁਰੂਆਂ ਦੁਆਰਾ ਲਿਖੇ ਗਏ ਪੱਤਰਾਂ ਨੂੰ ਸਿੱਖ ਕੀ ਸਨਮਾਨ ਪੂਰਵਕ ਤੌਰ 'ਤੇ ਕਹਿੰਦੇ ਸਨ? ਹੁਕਮਨਾਮੇ। Sikh respectfully call the letters written by their gurus order. Okay, ਠੀਕ ਹੈ ਜੀ। Sikh respectfully called the letters written by their gurus ਆਰਡਰਸ, ਠੀਕ ਹੈ। ਆਪਣੇ ਗੁਰੂਆਂ ਦੁਆਰਾ ਲਿਖੇ ਗਏ ਪੱਤਰਾਂ ਨੂੰ ਸਿੱਖ ਸਨਮਾਨਪੂਰਵਕ ਕਹਿੰਦੇ ਸੀ ਹੁਕਮਨਾਮੇ। ਬਹੁਤ ਅਧਿਕ ਮਾਤਰਾ ਵਿੱਚ ਹੁਕਮਨਾਮੇ ਕਿਸ ਨੇ ਲਿਖੇ ਨੇ ਜੀ? ਉਹ ਲਿਖੇ ਨੇ ਗੁਰੂ ਸਾਹਿਬਾਨ ਨੇ, ਠੀਕ ਹੈ ਜੀ। ਕਿਹਨੇ ਲਿਖੇ ਨੇ? Large number of edicts written were written Guru Sahib, ਠੀਕ ਹੈ ਜੀ। ਜਿਹੜੇ ਹੁਕਮਨਾਮੇ ਨੇ ਬਹੁਤ ਅਧਿਕ ਮਾਤਰਾ 'ਚ ਕਿਹਨਾਂ ਨੇ ਲਿਖੇ ਨੇ? ਗੁਰੂ ਸਾਹਿਬਾਨ ਨੇ। ਇਹਨਾਂ ਹੁਕਮਨਾਮਿਆਂ ਦੇ ਵਿੱਚ ਆਮ ਤੌਰ 'ਤੇ ਕਿਸ ਬਾਰੇ ਹੁਕਮ ਹੁੰਦਾ ਸੀ, ਇਹ ਵੀ ਨੋਟ ਕਰ ਲਿਓ ਜੀ। ਸਿੱਖ ਅਥਵਾ ਭਿੰਨ ਭਿੰਨ ਥਾਵਾਂ ਦੀਆਂ ਸੰਗਤਾਂ ਨੂੰ ਹੁਕਮ ਹੁੰਦਾ ਸੀ ਜਿਸ 'ਚ ਕਿ ਗੁਰੂ ਕੇ ਲੰਗਰ ਦੇ ਲਈ ਰਸਦ ਪਹੁੰਚਦੀ ਕੀਤੀ ਜਾਵੇ ਜੀ। ਨੰਬਰ 2, ਲੜਾਈਆਂ ਲਈ ਘੋੜੇ, ਸ਼ਸਤਰ ਆਦਿ ਲਿਆਉਣ ਲਈ ਹੁਕਮ ਕੀਤਾ ਜਾਂਦਾ ਸੀ। ਧਾਰਮਿਕ ਤੀਰਥ ਸਥਾਨਾਂ ਦੇ ਨਿਰਮਾਣ ਲਈ ਧਨ ਵਾਸਤੇ ਹੁਕਮ ਕੀਤਾ ਜਾਂਦਾ ਸੀ ਇਹਨਾਂ ਹੁਕਮਨਾਮਿਆਂ ਦੇ ਵਿੱਚ। ਪਰ ਕਹਿੰਦੇ ਮੰਦੇ ਭਾਗਾਂ ਨੂੰ ਉਹਨਾਂ ਦੇ ਬਹੁਤ ਸਾਰੇ ਜਿਹੜੇ ਹੁਕਮਨਾਮੇ ਸੀ, ਜਾਂ ਤਾਂ ਮਸੰਦਾਂ ਨੇ ਉਸ ਸਮੇਂ ਸੰਭਾਲ ਕੇ ਨਹੀਂ ਰੱਖੇ, ਜਾਂ ਉਹ 18ਵੀਂ ਸਦੀ ਦੀ ਰਾਜਨੀਤਿਕ ਗੜਬੜ ਵਿੱਚ ਨਸ਼ਟ ਹੋ ਗਏ, ਗੁੰਮ ਹੋ ਗਏ। ਇਹ ਵਿਦਿਆਰਥੀਆਂ ਦੇ ਹਿੱਤ ਦੱਸ ਦਈਏ ਜੀ, ਆਪਾਂ ਪੰਜਾਬ ਦੇ ਇਤਿਹਾਸ ਦੀ ਜਿਹੜੀ ਹੈ ਲੜੀ ਸ਼ੁਰੂ ਕੀਤੀ ਹੈ, ਸੀਰੀਜ਼ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਪੰਜਾਬ ਦੇ ਇਤਿਹਾਸ ਨੂੰ ਦੋ ਮੁੱਖ ਭਾਗਾਂ ਵਿੱਚ ਵੰਡ ਕੇ ਕਰਾਵਾਂਗੇ। ਇਹ ਆਪਾਂ ਪਹਿਲਾ ਭਾਗ ਕਰ ਰਹੇ ਹਾਂ, 1469 ਤੋਂ 1799 ਤੱਕ ਦਾ ਇਤਿਹਾਸ, ਜਿਹੜਾ 1469 ਤੋਂ 1799 ਤੱਕ ਦਾ ਇਤਿਹਾਸ ਕਰ ਰਹੇ ਹਾਂ। ਇਹ ਆਪਾਂ ਕਰ ਰਹੇ ਹਾਂ ਜੀ ਪੰਜਾਬ ਦੇ ਇਤਿਹਾਸਕ ਸੋਮੇ, ਜਿਨ੍ਹਾਂ ਤੋਂ ਮਤਲਬ ਕਿ ਪੰਜਾਬ ਦੇ ਇਤਿਹਾਸ ਬਾਰੇ ਜਿਹੜੀ ਹੈ ਸਾਨੂੰ ਜਾਣਕਾਰੀ ਮਿਲਦੀ ਹੈ। Source of the history of Punjab ਇਹ ਅਸੀਂ ਕਰ ਰਹੇ ਹਾਂ ਜੀ, ਠੀਕ ਹੈ। ਚਲੋ ਜੀ ਅੱਗੇ ਕਹਿੰਦੇ ਵੀ ਜਦੋਂ ਹੁਕਮਨਾਮੇ ਜਿਹੜੇ ਹੈ 18ਵੀਂ ਸਦੀ ਦੀ ਰਾਜਨੀਤਿਕ ਗੜਬੜ ਵਿੱਚ ਨਸ਼ਟ ਵੀ ਹੋਏ, ਗੁੰਮ ਵੀ ਹੋਏ, ਮਸੰਦਾਂ ਨੇ ਸੰਭਾਲ ਕੇ ਨਹੀਂ ਰੱਖੇ, ਫਿਰ ਵੀ ਭਾਰਤ ਦੇ ਵੱਖ-ਵੱਖ ਭਾਗਾਂ ਵਿੱਚੋਂ ਕੁਛ ਜਿਹੜੇ ਹੈਗੇ ਨੇ ਹੁਕਮਨਾਮੇ ਲੱਭੇ ਨੇ ਅਤੇ ਡਾਕਟਰ ਗੰਡਾ ਸਿੰਘ ਜਿਹੜੇ ਕਿ ਬੜੇ ਪ੍ਰਸਿੱਧ ਇਤਿਹਾਸਕਾਰ ਵੀ ਹੋਏ ਨੇ, ਉਹਨਾਂ ਦੇ ਐਫਰਟ ਦੇ ਨਾਲ, ਉਹਨਾਂ ਦੀ ਹਾਰਡ ਵਰਕਿੰਗ ਦੇ ਨਾਲ ਇਹਨਾਂ ਹੁਕਮਨਾਮਿਆਂ ਨੂੰ ਇਕੱਠਾ ਕੀਤਾ ਗਿਆ ਜੀ। ਅਤੇ ਕਿਹਨਾਂ ਦੀ ਮਿਹਨਤ ਦੇ ਫਲਸਰੂਪ ਇਹ ਹੁਕਮਨਾਮੇ ਇਕੱਠੇ ਹੋਏ ਨੇ? ਯਾਦ ਰੱਖਿਓ, ਪ੍ਰਸਿੱਧ ਇਤਿਹਾਸਕਾਰ ਹੋਏ ਨੇ ਜੀ ਡਾਕਟਰ ਗੰਡਾ ਸਿੰਘ, ਉਹਨਾਂ ਦੇ ਐਫਰਟ ਦੇ ਨਾਲ, ਠੀਕ ਹੈ ਜੀ। ਅਤੇ ਅੱਗੇ ਕੀ ਹੋਇਆ? 1967 ਵਿੱਚ, ਨੋਟ ਕਰ ਲਓ ਜੀ, 1967 ਈਸਵੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਹੁਕਮਨਾਮੇ ਨਾਮ ਦੀ ਪੰਜਾਬੀ ਦੀ ਇੱਕ ਪੁਸਤਕ ਪ੍ਰਕਾਸ਼ਿਤ ਕੀਤੀ ਹੈ, ਜਿਸ ਦਾ ਸੰਪਾਦਨ ਕਿਸ ਨੇ ਕੀਤਾ ਸੀ? ਡਾਕਟਰ ਗੰਡਾ ਸਿੰਘ ਜੀ ਨੇ ਸੰਪਾਦਨ ਕੀਤਾ ਸੀ। ਨੋਟ ਕਰ ਲਓ ਜੀ, 1967 ਵਿੱਚ ਹੁਕਮਨਾਮੇ ਨਾਮ ਦੀ ਜਿਹੜੀ ਪੰਜਾਬੀ ਦੀ ਪੁਸਤਕ ਪ੍ਰਕਾਸ਼ਿਤ ਹੋਈ ਆ, ਉਸ ਦਾ ਸੰਪਾਦਨ ਕੀਤਾ ਡਾਕਟਰ ਗੰਡਾ ਸਿੰਘ ਜੀ ਨੇ। ਇਸ ਵਿੱਚ ਕੁੱਲ ਹੁਕਮਨਾਮੇ ਕਿੰਨੇ ਹਨ ਜੀ? 89, 89 ਜੀ, ਠੀਕ ਹੈ ਜੀ। 89 ਹੁਕਮਨਾਮੇ ਨੇ ਜਿਹੜੇ ਪਰਮਿਟ ਨੇ, ਉਹ ਮਿਲੇ ਨੇ ਜੀ ਡਾਕਟਰ ਗੰਡਾ ਸਿੰਘ ਜੀ ਦੁਆਰਾ ਸੰਪਾਦਨ ਕੀਤੀ ਪੁਸਤਕ ਵਿੱਚ 89, ਜਿਨ੍ਹਾਂ ਵਿੱਚੋਂ 34 ਹੁਕਮਨਾਮੇ ਹਨ ਕਿਸ ਦੇ? ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਧ ਹੁਕਮਨਾਮੇ ਪ੍ਰਾਪਤ ਹੋਏ ਹਨ ਜੀ, 34, 34 ਐਂਡ 23 ਹੈਗੇ ਨੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ। 23 ਹੁਕਮਨਾਮੇ ਗੁਰੂ ਤੇਗ ਬਹਾਦਰ ਜੀ ਦੇ ਪ੍ਰਾਪਤ ਹੋਏ ਨੇ ਜੀ ਤੇ ਦੋ ਹੁਕਮਨਾਮੇ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਜਾਰੀ ਕੀਤੇ ਸੀ, ਜੋ ਮਿਲੇ ਨੇ, ਤੇ ਬਾਕੀ ਦੂਜੇ ਗੁਰੂਆਂ ਤੇ ਗੁਰੂ ਸਾਹਿਬਾਨ ਦੀਆਂ ਪਤਨੀਆਂ ਦੇ ਹਨ ਜੀ, ਠੀਕ ਹੈ ਜੀ। ਇਹ ਹੁਕਮਨਾਮੇ ਕੀ ਹਨ ਜੀ? ਜਿਹੜੇ ਹੁਕਮਨਾਮੇ ਨੇ ਕੀ ਹਨ ਜੀ? ਇਹ ਹੁਕਮਨਾਮੇ ਹਨ ਸਿੱਖ ਇਤਿਹਾਸ ਦੇ ਮਹੱਤਵਪੂਰਨ ਤੇ ਪ੍ਰਮਾਣਿਕ ਸੋਮੇ, ਠੀਕ ਹੈ ਜੀ, ਠੀਕ ਹੈ ਜੀ। ਇਹ ਜਿਹੜੇ ਸਿੱਖ ਇਤਿਹਾਸ ਦੇ ਮਹੱਤਵਪੂਰਨ ਤੇ ਪ੍ਰਮਾਣਿਕ ਸੋਮੇ ਨੇ ਜੀ, ਇਹ important and authentic source of Sikh history ਜਿਹੜੇ ਹੁਕਮਨਾਮੇ ਨੇ, ਠੀਕ ਹੈ ਜੀ, ਸਿੱਖ ਇਤਿਹਾਸ ਦੇ ਮਹੱਤਵਪੂਰਨ ਤੇ ਪ੍ਰਮਾਣਿਕ ਸੋਮੇ ਹਨ। ਇਹ ਗੁਰੂ ਕਾਲ ਅਤੇ ਉਸਦੇ ਤੁਰੰਤ ਪਿੱਛੋਂ, ਇਹ ਗੁਰੂ ਕਾਲ ਅਤੇ ਉਸਦੇ ਤੁਰੰਤ ਪਿੱਛੋਂ ਦੇ ਇਤਿਹਾਸ ਦੇ ਨਿਰਮਾਣ ਵਿੱਚ ਬਹੁਤ ਸਹਾਇਕ ਸਿੱਧ ਹੋਏ ਹਨ ਜੀ, ਇਹ ਹੁਕਮਨਾਮੇ ਨੇ ਜੋ, ਠੀਕ ਹੈ ਜੀ। ਤੇ ਇਹਨਾਂ ਹੁਕਮਨਾਮਿਆਂ ਰਾਹੀਂ ਪਤਾ ਲੱਗਦਾ ਹੈ ਕਿਸ ਦੇ ਸੰਬੰਧ ਵਿੱਚ? ਨੰਬਰ 1, ਗੁਰੂ ਸਾਹਿਬਾਨ ਦੇ ਸੰਬੰਧ ਵਿੱਚ, ਠੀਕ ਹੈ ਜੀ। ਜੋ ਹੁਕਮਨਾਮੇ ਪ੍ਰਾਪਤ ਹੋਏ ਨੇ, ਇਹਨਾਂ ਵਿੱਚੋਂ ਮੁੱਖ ਤੌਰ 'ਤੇ ਪਤਾ ਲੱਗਦਾ ਹੈ ਗੁਰੂ ਸਾਹਿਬਾਨ ਦੇ ਸੰਬੰਧ ਵਿੱਚ, ਰਿਗਾਰਡਿੰਗ ਦਾ ਗੁਰੂਜ਼, ਠੀਕ ਹੈ ਜੀ। ਸਿੱਖ ਧਰਮ ਦੇ ਪ੍ਰਸਾਰ ਬਾਰੇ, ਸਪਰੈਡ ਆਫ ਸਿੱਖੀਜ਼ਮ, ਠੀਕ ਹੈ ਜੀ। ਪ੍ਰਮੁੱਖ ਸਿੱਖਾਂ ਦੇ ਵਿਸ਼ੇ ਦੇ ਵਿੱਚ, in the subject of prominent Sikhs, okay. ਸਮਕਾਲੀ ਸਮਾਜ ਬਾਰੇ ਬਹੁਤ ਉਪਯੋਗੀ ਇਤਿਹਾਸਕ ਜਿਹੜੀ ਸਮੱਗਰੀ ਹੈ ਪ੍ਰਾਪਤ ਹੁੰਦੀ ਹੈ, ਠੀਕ ਹੈ ਜੀ। Very useful historical material about contemporary societies obtained, okay. ਸਮਕਾਲੀ ਸਮਾਜ ਬਾਰੇ, ਠੀਕ ਹੈ ਜੀ, ਉਸ ਸਮੇਂ ਦੇ ਸਮਕਾਲੀ ਸਮਾਜ ਬਾਰੇ, ਕੰਟੈਂਪਰੇਰੀ ਸੁਸਾਇਟੀ, ਠੀਕ ਹੈ, ਉਹਦੇ ਬਾਰੇ ਬੜੀ ਜਿਹੜੀ ਹੈ ਸਾਨੂੰ ਉਪਯੋਗੀ ਇਤਿਹਾਸਕ ਸਮੱਗਰੀ ਜਿਹੜੀ ਹੈ ਉਹ ਇਹਨਾਂ ਹੁਕਮਨਾਮਿਆਂ ਰਾਹੀਂ ਹਿਸਟੋਰੀਕਲ ਜਿਹੜੀ ਹੈ, ਯੂਜ਼ਫੁਲ ਹਿਸਟੋਰੀਕਲ ਜਿਹੜਾ ਮਟੀਰੀਅਲ ਹੈ, ਉਪਯੋਗੀ ਇਤਿਹਾਸਕ ਸਮੱਗਰੀ, ਠੀਕ ਹੈ ਜੀ, ਯੂਜ਼ਫੁਲ ਹਿਸਟੋਰੀਕਲ ਮਟੀਰੀਅਲ ਜਿਹੜਾ ਹੈ ਸਾਨੂੰ ਉਸ ਸਮੇਂ ਦੀ ਸਮਕਾਲੀ ਸਮਾਜ ਬਾਰੇ, ਕੰਟੈਂਪਰੇਰੀ ਸੁਸਾਇਟੀ, ਠੀਕ ਹੈ, ਉਹਦੇ ਸਮਕਾਲੀ ਸਮਾਜ ਬਾਰੇ ਸਾਨੂੰ ਇਹਨਾਂ ਹੁਕਮਨਾਮਿਆਂ ਰਾਹੀਂ ਪਤਾ ਲੱਗਦਾ ਹੈ, ਠੀਕ ਹੈ ਜੀ। ਇਹਨਾਂ ਹੁਕਮਨਾਮਿਆਂ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਮਿਤੀਆਂ ਕਿਸ, ਮਾਫ ਕਰਨ, ਕਿਸ ਗੁਰੂ, ਕਿਸ ਹੁਕਮਨਾਮੇ ਵਿੱਚ ਦਿੱਤੀਆਂ ਹੋਈਆਂ ਹਨ? ਸਪਸ਼ਟ ਰੂਪ ਦੇ ਵਿੱਚ ਨਾ ਇੱਕ ਤਾਰੀਖਾਂ ਦਿੱਤੀਆਂ ਹੋਈਆਂ ਨੇ ਹੁਕਮਨਾਮੇ ਦੇ ਵਿੱਚ, ਵੀ ਕਿਸ ਹੁਕਮਨਾਮੇ ਦੇ ਵਿੱਚ ਉਹ ਦਿੱਤੀਆਂ ਹੋਈਆਂ ਹਨ, ਤਾਂ ਉਹ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਦੇ ਅਧਿਕਤਰ ਹੁਕਮਨਾਮਿਆਂ ਦੇ ਵਿੱਚ ਜਿਹੜੀਆਂ ਉਹ ਤਰੀਕਾਂ ਨੇ ਉਹ ਦਿੱਤੀਆਂ ਹੋਈਆਂ ਹਨ। ਇਹ ਨੋਟ ਕਰ ਲਿਓ ਕਿ ਜਿਹੜੀਆਂ ਕਿਹੜੇ ਇਹ ਹੁਕਮਨਾਮੇ, ਕਿਹੜੇ ਗੁਰੂ ਸਾਹਿਬਾਨ ਦੇ ਹੁਕਮਨਾਮੇ ਹਨ ਜਿਨ੍ਹਾਂ ਵਿੱਚ ਸਪਸ਼ਟ ਤੌਰ 'ਤੇ ਤਾਰੀਖਾਂ ਜਾਂ ਮਿਤੀਆਂ ਵੀ ਦਿੱਤੀਆਂ ਹੋਈਆਂ ਹਨ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਧਿਕਤਰ ਹੁਕਮਨਾਮੇ ਨੇ ਜਿਨ੍ਹਾਂ ਵਿੱਚ ਉਹ ਤਾਰੀਖਾਂ ਦਾ ਵੇਰਵਾ ਵੀ ਮਿਲਦਾ ਹੈ। ਠੀਕ ਹੈ ਜੀ। ਇਸ ਆਧਾਰ 'ਤੇ ਹੀ ਉਸ ਸਮੇਂ ਦੀਆਂ ਮਹੱਤਵਪੂਰਨ ਇਤਿਹਾਸਕ ਘਟਨਾਵਾਂ ਦੀਆਂ ਤਰੀਕਾਂ ਨੇ ਜਿਹੜੀਆਂ ਉਹ ਨਿਸ਼ਚਿਤ ਹੋ ਸਕੀਆਂ ਹਨ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ। ਪੂਰੀ ਕੋਸ਼ਿਸ਼ ਰਹੇਗੀ ਕਿ ਆਪ ਜੀ ਨੂੰ ਸੌਖੇ ਤੇ ਪਰੰਤੂ ਵਿਸਥਾਰ ਪੂਰਵਕ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਇਤਿਹਾਸ ਹੈ, ਸਾਰਾ ਮੁਕੰਮਲ ਕਰਵਾਇਆ ਜਾਵੇ, ਸਹੀ ਤਰਤੀਬ ਦੇ ਵਿੱਚ ਰੱਖ ਕੇ, ਸਹੀ ਢੰਗ ਨਾਲ, ਸੌਖੇ ਤਰੀਕੇ ਨਾਲ ਕਰਵਾਇਆ ਜਾਵੇ। ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਸੈਕਸ਼ਨ ਦੇ ਵਿੱਚ। ਵੀਡੀਓ ਚੰਗੀ ਲੱਗੀ ਹੈ ਤਾਂ ਜ਼ਰੂਰ ਅੱਗੇ ਸ਼ੇਅਰ ਕਰੋ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦੱਸੋ ਆਪਣਾ ਰਾਏ ਮਸ਼ਵਰਾ। ਅਤੇ ਬਾਕੀ ਪੰਜਾਬ ਦੇ ਜੋ ਵੀ ਵੱਖ-ਵੱਖ ਵਿਭਾਗੀ ਪੇਪਰ ਹੁੰਦੇ ਨੇ, ਪੰਜਾਬ ਸਰਕਾਰ ਦੇ ਅਦਾਰਿਆਂ ਦੀ ਭਰਤੀ ਦੇ ਸੰਬੰਧ ਵਿੱਚ ਜੋ ਵੀ ਪ੍ਰੀਖਿਆਵਾਂ ਲਈਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਪੰਜਾਬ ਦਾ ਇਤਿਹਾਸ ਜਿਹੜਾ ਹੈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰੱਖਦਾ ਹੈ। ਸੋ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਪੰਜਾਬ ਦੇ ਇਤਿਹਾਸ ਦੇ ਹਰ ਪਹਿਲੂ 'ਤੇ ਇੱਕ ਬੜੀ ਬਰੀਕ ਨਜ਼ਰ ਜਿਹੜੀ ਹੈ ਰੱਖ ਕੇ ਆਪ ਜੀ ਨੂੰ ਪੰਜਾਬ ਦੇ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾਵੇ ਅਤੇ ਇਸ ਹਿਸਾਬ ਨਾਲ ਕਰਵਾਇਆ ਜਾਵੇ ਕਿ ਆਪ ਕੋਈ ਵੀ ਕਿੱਡੇ ਵੀ ਵੱਡੇ ਪੱਧਰ ਦੀ ਜਿਹੜੀ ਹੈ ਪ੍ਰੀਖਿਆ ਦਿੰਦੇ ਹੋ ਅਤੇ ਆਪ ਜੀ ਉਹਦੇ ਲਈ ਤਿਆਰ ਬਰ ਤਿਆਰ ਰਹੋ। ਪੰਜਾਬ ਦੇ ਇਤਿਹਾਸ ਦੇ ਪੁਆਇੰਟ ਆਫ View ਤੋਂ ਕਿਤੇ ਕੋਈ ਮਾਰ ਖਾਣ ਵਾਲੀ ਗੱਲ ਨਾ ਹੋਵੇ। ਠੀਕ ਹੈ ਜੀ। ਸੋ ਇਹ ਅਸੀਂ ਕਰ ਰਹੇ ਹਾਂ ਇਸ ਟਾਈਮ ਪੰਜਾਬ ਦੇ ਇਤਿਹਾਸ ਦੇ ਸੋਮੇ ਲੜੀਵਾਰ। ਇਸ ਤੋਂ ਪਹਿਲਾਂ 3-4 ਵੀਡੀਓਜ਼ ਅਪਲੋਡ ਹੋ ਚੁੱਕੀਆਂ ਨੇ। ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਜਿਹੜਾ ਹੈ HISTORY OF PUNJAB ਦੇ ਵਿੱਚ ਜਾ ਕੇ ਅਲੱਗ ਤੋਂ ਵੀ ਸਾਰੀਆਂ ਵੀਡੀਓਜ਼ ਪਹਿਲਾਂ ਵਾਲੀ ਚੈੱਕ ਕਰ ਸਕਦੇ ਹੋ। ਵੀਡੀਓ ਹੁਣ ਅਸੀਂ ਅਪਲੋਡ ਕਰਾਂਗੇ। ਪ੍ਰੋਫੈਸਰ ਅਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਰਾਜੀ ਖੁਸ਼ੀ ਰੱਖੇ। ਆਪਣੀ ਮਿਹਨਤ ਕਰੋ ਜੀ। ਬਹੁਤ ਬਹੁਤ ਧੰਨਵਾਦ।